ਸਤਿਗੁਰਾਂ ਨੇ ਕ੍ਰੋਧ ਦਾ ਜ਼ਿਕਰ ਕੀਤਾ ਹੈ, ਜਿਹਨੂੰ ਆਪਾਂ ਗੁੱਸਾ ਕਹਿੰਦੇ। ਸਤਿਗੁਰਾਂ ਨੇ ਫਰਮਾਇਆ, ਹੇ ਕਲ ਮੂਲ ਕਰੋਧੰ ਕਦੰਚ ਕਰੁਣਾ ਨਾ ਉਪਰਜਤੇ। ਇਹਦਾ ਅਰਥ, ਕਲ ਦਾ ਅਰਥ ਹੈ ਕਲੇਸ਼, ਝਗੜੇ, ਲੜਾਈਆਂ, ਵਾਦ ਵਿਵਾਦ, ਵਿਖਾਦ। ਮੂਲ ਦਾ ਅਰਥ ਹੈ ਜੜ, ਤੇ ਕ੍ਰੋਧ ਦਾ ਅਰਥ ਅਸੀਂ ਸਾਰੇ ਜਾਣਦੇ ਹਾਂ, ਗੁੱਸਾ, ਕ੍ਰੋਧਵਾਨ ਹੋਣਾ। ਮਹਾਰਾਜ ਕਹਿੰਦੇ, ਹੇ ਕ੍ਰੋਧ, ਜਿੰਨੀਆਂ ਵੀ ਸੰਸਾਰ ਦੀਆਂ ਲੜਾਈਆਂ ਦੇ ਕਾਰਨ ਨੇ, ਉਹ ਜਿੰਨੀ ਮਰਜ਼ੀ ਭਿਆਨਕ ਤੋਂ ਭਿਆਨਕ ਲੜਾਈ ਹੋਈ ਹੋਵੇ, ਘਰੇਲੂ ਤੋਂ ਲੈ ਕੇ ਦੋ ਆਦਮੀਆਂ ਦੀ ਲੜਾਈ ਤੋਂ ਲੈ ਕੇ ਵਰਲਡ ਵਾਰ ਤੱਕ, ਇਸ ਦੀ ਜੜ ਤੂੰ ਹੈ। ਜਦੋਂ ਬੰਦੇ ਦੇ ਅੰਦਰ ਕ੍ਰੋਧ ਆਪਣਾ ਪ੍ਰਭਾਵ ਪਾਉਂਦਾ ਹੈ, ਸੱਚ ਇਹ ਵੇ ਕਿ ਉਦੋਂ ਇਨਸਾਨ, ਕ੍ਰੋਧਿਤ ਹੋਇਆ ਬੰਦਾ ਫਿਰ ਕਿਸੇ ਦੀ ਪਰਵਾਹ ਨਹੀਂ ਕਰਦਾ। ਪਰ ਹਾਂ, ਇੱਕ ਗੱਲ ਜ਼ਰੂਰ ਹੈ, ਬਲਵਾਨ ਬੰਦੇ ਨੂੰ ਕ੍ਰੋਧ ਆਵੇ, ਉਹ ਦੂਜੇ ਨੂੰ ਮਾਰੇਗਾ। ਕਮਜ਼ੋਰ ਬੰਦੇ ਨੂੰ ਕ੍ਰੋਧ ਆਵੇ, ਉਹ ਆਪਣੇ ਆਪ ਨੂੰ ਮਾਰਨ ਲੱਗ ਪੈਂਦਾ ਹੈ। ਫਿਰ ਬੇਨਤੀ ਸੁਣਿਓ, ਤਾਕਤ ਵਾਲੇ ਬੰਦੇ ਨੂੰ ਕ੍ਰੋਧ ਆਉਂਦਾ, ਉਹ ਦੂਜੇ ਤੇ ਵਾਰ ਕਰਦਾ ਹੈ। ਕਈ ਵਾਰੀ ਕਮਜ਼ੋਰ ਨੂੰ ਜਦੋਂ ਕ੍ਰੋਧ ਆਉਂਦਾ, ਉਹ ਬੇਵਸ ਹੁੰਦਾ ਹੈ, ਉਹਦਾ ਮੁਕਾਬਲਾ ਨਹੀਂ ਕਰ ਸਕਦਾ, ਉਹ ਆਪਣੇ ਆਪ ਨੂੰ ਮਾਰਨ ਲੱਗ ਪੈਂਦਾ ਹੈ। ਕ੍ਰੋਧ ਉਹਨੂੰ ਵੀ ਹੈ। ਇੱਥੇ ਸਤਿਗੁਰੂ ਕਹਿ ਰਹੇ ਨੇ, ਹੇ ਕਲ ਮੂਲ ਕ੍ਰੋਧੰ, ਲੜਾਈ ਦੀ ਜੜ ਗੁੱਸੇ, ਕਦੰਚ ਕਰੁਣਾ ਨਾ ਉਪਰਜਤੇ, ਕਦੀ ਵੀ ਤੇਰੇ ਅੰਦਰ ਕਰੁਣਾ, ਤੇਰੇ ਅੰਦਰ ਦਿਆਲਤਾ ਨਹੀਂ ਪੈਦਾ ਹੋਈ, ਤੂੰ ਬੜਾ ਨਿਰਦਈ ਹੈ। ਤੇ ਮਹਾਰਾਜ ਫਿਰ ਅੱਗੇ ਬਚਨ ਕਰਦੇ ਆ, ਬਿਖਿਅੰਤ ਜੀਵੰ ਵਸਿਅੰ ਕਰੋਤ। ਬਿਖਿਅੰਤ ਜੀਵੰ, ਬਿਖ ਦਾ ਅਰਥ ਹੁੰਦਾ ਜ਼ਹਿਰ, ਜੀਵੰ ਦਾ ਅਰਥ ਹੈ ਜੀਵ ਮਨੁੱਖ। ਕਹਿੰਦੇ ਤੂੰ ਜਦੋਂ ਕਿਸੇ ਦੇ ਬੰਦੇ ਦੇ ਅੰਦਰ ਖਿਆਲ ਦੇ ਰੂਪ ਚ ਤੁਰਨਾ ਹੈ ਨਾ, ਥਾਟ ਦੇ ਰੂਪ ਚ, ਫਿਰ ਬੰਦੇ ਦੇ ਅੰਦਰ ਨੂੰ ਪਹਿਲਾਂ ਤੂੰ ਪੂਰਾ ਪੁਆਇਜ਼ਨ ਦੇ ਨਾਲ, ਜ਼ਹਿਰ ਦੇ ਨਾਲ ਭਰ ਦੇਣਾ ਹੈ। ਬਿਖਿਅੰਤ ਦਾ ਅਰਥ ਹੈ ਕਿ ਜ਼ਹਿਰ ਨਾਲ ਭਰ ਦੇਣਾ। ਵਿਸ਼ਈ ਬੰਦੇ ਨੂੰ ਜ਼ਹਿਰ ਨਾਲ ਤੂੰ ਭਰ ਦੇਣਾ। ਫਿਰ ਜਿਹੜਾ ਤੇਰੇ ਜ਼ਹਿਰ ਨਾਲ ਭਰਿਆ ਜਾਏ, ਵਸਿਅੰ ਕਰੋਤ, ਤੂੰ ਉਸ ਨੂੰ ਆਪਣੇ ਵਸ ਵਿੱਚ ਕਰ ਲੈਣਾ। ਤੇ ਮਹਾਰਾਜ ਕਹਿੰਦੇ, ਜਿਹਨੂੰ ਤੂੰ ਵਸ ਕਰ ਲੈ, ਫਿਰ ਤੂੰ ਇੰਨਾ ਜ਼ੋਰ ਪਾਣਾ, ਨਾ ਵਿਦਵਾਨ, ਨਾ ਕੋਈ ਪਹਿਲਵਾਨ, ਨਾ ਕੋਈ ਸੁਘੜ, ਫਿਰ ਬੰਦੇ ਨੂੰ ਇਸ ਤਰ੍ਹਾਂ ਤੂੰ ਕਰ ਲੈ, ਨ੍ਰਿਤਯੰ ਕਰੋਤ ਜਥਾ ਮਰਕਟਹਿ। ਨ੍ਰਿਤ ਦਾ ਅਰਥ ਹੁੰਦਾ ਨੱਚਣਾ।
ਕ੍ਰੋਧ ਦਾ ਅਰਥ ਹੈ ਕਰਨਾ, ਜਥਾ ਦਾ ਅਰਥ ਹੈ ਜਿਵੇਂ, ਮਰਕਟ ਦਾ ਲਫ਼ਜ਼ੀ ਅਰਥ ਹੁੰਦਾ ਬਾਂਦਰ। ਹੇ ਕ੍ਰੋਧ, ਜਿਸ ਬੰਦੇ ਅੰਦਰ ਤੂੰ ਜ਼ਹਿਰ ਭਰਦਾ ਹੈ, ਪੁਆਇਜ਼ਨ ਭਰਦਾ ਹੈ, ਉਹਨੂੰ ਵਸ ਵਿੱਚ ਕਰ ਲੈਣਾ, ਉਹ ਨਹੀਂ ਫਿਰ ਦੇਖਦਾ ਗੁਰਦੁਆਰਾ ਹੈ, ਉਹ ਨਹੀਂ ਦੇਖਦਾ ਮੰਦਰ ਹੈ, ਉਹ ਨਹੀਂ ਦੇਖਦਾ ਚੁਰਸਤਾ ਹੈ, ਉਹ ਨਹੀਂ ਦੇਖਦਾ ਕੋਈ ਧੀ ਭੈਣ, ਕੋਈ ਚੰਗਾ ਵੱਡਾ, ਕੋਈ ਅਦਬ ਨਾਲ, ਸਭ ਕੁਝ ਉਹਦਾ ਖੋਹ ਲੈਣਾ। ਉਹ ਬੰਦਾ ਇਸ ਤਰ੍ਹਾਂ ਨੱਚਣ ਲੱਗ ਪੈਂਦਾ ਜਿਵੇਂ ਕਲੰਦਰ ਇੱਕ ਬਾਂਦਰ ਨੂੰ ਨਚਾਉਂਦਾ ਹੁੰਦਾ ਹੈ।